ਪਹਿਲਾਂ ਮੈਨੂੰ ਨਹੀਂ ਪਤਾ ਸੀਗਾ ਕਿ ਮੈਨੂੰ ਕੋਈ ਪੋਡਕਾਸਟਿੰਗ ਹੁੰਦਾ ਕੀ ਕਈ ਵਾਰ ਮੈਨੂੰ ਪੁੱਛਦੇ ਨੇ ਕਿ ਤੂੰ ਕਿਵੇਂ ਪਲੈਨਿੰਗ ਕਰਦਾ ਹੈ ਮੈਂ ਕਹਾਂ ਕੁਝ ਨਹੀਂ ਕਰਦਾ ਐਵੇਂ ਮੈਂ ਵੱਡੀਆਂ ਵੱਡੀਆਂ ਗੱਲਾਂ ਕਰਾਂ ਬਹਿ ਕੇ ਕਿ ਮੇਰੇ ਕੋਲ ਟੀਮ ਬਹੁਤ ਤਗੜੀ ਹੈ ਮੈਂ بڑا ਰਿਸਰਚਰ ਆ ਨਹੀਂ ਨਥਿੰਗ ਮੈਂ ਵੀ ਸਕੂਲ ਫੇਲੀਅਰ ਆ ਭਾਈ ਔਰ ਬੜੀ ਛੋਟੀ ਜੀ ਫੈਮਿਲੀ ਚੋਂ ਉੱਠ ਕੇ ਆ ਪਰ ਹਾਂ ਮੇਰੇ ਮੰਮਾ ਹਮੇਸ਼ਾ ਕਹਿੰਦੇ ਹੁੰਦੇ ਕਿ ਜਿਹੜਾ ਬੰਦਾ ਸੱਚਾ ਹੈ ਨਾ ਡੋਲਣਾ ਨਹੀਂ ਨੀਅਤ ਸਾਫ਼ ਨਾਲ ਕੋਈ ਵੀ ਕੰਮ ਕਰ ਲਓ ਐਨਜੀਓ ਚਲਾ ਲਓ ਬਿਜ਼ਨਸ ਕਰ ਲਓ ਰਾਜਨੀਤੀ ਕਰ ਲਓ ਨੀਅਤ ਸਾਫ਼ ਰੱਖੋ ਤੋ ਯੇ ਇੰਟੈਂਸ਼ਨਸ ਕਲੀਅਰ ਹੋਣੀਆਂ ਚਾਹੀਦੀਆਂ ਜਿਹੜੇ ਤੁਸੀਂ ਮਕਸਦ ਨਾਲ ਸ਼ੁਰੂ ਕਰ ਰਹੇ ਹੋ ਜੇ ਉਹ ਕਲੀਅਰ ਹੈ ਤਾਂ ਤੁਹਾਨੂੰ ਜ਼ਿੰਦਗੀ ਚ ਕੋਈ ਨਹੀਂ ਰੋਕ ਸਕਦਾ ਕਾਮਯਾਬ ਹੁਣ ਤੌਰ ਕਾਮਯਾਬੀ ਦੀ ਡੈਫੀਨੇਸ਼ਨਾਂ ਵੀ ਅਲੱਗ-ਅਲੱਗ ਹੈ ਕਿਸੇ ਨੂੰ ਕਾਮਯਾਬੀ ਕੋਈ 2 ਕਰੋੜ ਦੀ ਗੱਡੀ ਚ ਹੈ ਕੋਈ 2 ਲੱਖ ਦੀ ਗੱਡੀ 'ਚ ਬਹੁਤ ਖੁਸ਼ ਹੈ ਮੈਨੂੰ ਕਾਮਯਾਬੀ ਸਕੂਨ ਲੱਗਦੀ ਹੈ ਕਿ ਜੇ ਮੈਂ ਖੁਸ਼ ਆਂ ਅੰਦਰੋਂ ਅੱਜ ਬੜੇ ਸਕੂਨ 'ਚ ਆਂ ਤਾਂ ਮੈਂ ਆਪਣੇ ਆਪ ਨੂੰ ਕਾਮਯਾਬ ਇਨਸਾਨ ਸਮਝਦਾ ਰੈਦਰ ਦਨ ਕਿ ਛੋਟੇ ਹੁੰਦੇ ਤੋਂ ਸਿਖਾਏ ਜਾਂਦੇ ਕਾਮਯਾਬੀ ਉਹ ਜਿਹਦੇ ਕੋਲ ਬਹੁਤ ਪੈਸਾ ਹੋਏਗਾ ਬਹੁਤ ਵੱਡੀ ਫੈਕਟਰੀ ਹੋਏਗੀ ਬਹੁ ਸਕਸੈਸਸ ਹੈਪੀਨੈਸ ਕੀ ਸਕੂਨ ਰਾਤ ਦੀ ਨੀਂਦ ਤੇ ਆਪਣੇ ਪਰਿਵਾਰ ਚ ਟਾਈਮ ਸਪੈਂਡ ਕਰਨਾ ਚਾਰ ਦੋਸਤਾਂ ਨਾਲ ਸਪੈਂਡ ਟਾਈਮ ਕਰਨਾ ਤੇ ਬਿਨਾ ਬੋਝ ਤੋਂ ਜੀਣਾ ਬਿਨਾ ਰਿਗਰਟ ਤੋਂ ਜੀਣਾ ਇਹ ਲਾਈਫ ਹੈ ਕੀ ਬਾਤ ਸਾਰਾ ਦਿਨ ਮੇਰੇ ਮਨ ਚ ਆਇਓਗਾ ਯਾਰ ਮੈਂ ਗਲਤ ਕਰਤਾ ਯਾਰ ਉਹਦੇ ਨਾਲ ਜਾਂ ਮੈਨੂੰ ਪਤਾ ਹੈ ਕਿ ਮੈਂ ਗਲਤ ਕਰ ਰਿਹਾ ਉਹ ਚੀਜ਼ਾਂ ਮੈਨੂੰ ਲੱਗਦਾ ਕਿ ਤੁਹਾਡੇ ਲਾਈਫ ਚ ਜਿਹੜੀ ਮੇਰੀ ਜੋ ਲੱਗਦਾ ਹੈ ਕਿ ਜੇ ਮੈਂ ਸਕਸੈਸਫੁਲ ਹੋ ਗਿਆ ਮੈਨੂੰ ਨਹੀਂ ਲੱਗਦਾ ਕਿ ਮੈਂ ਸਕਸੈਸਫੁਲ ਹਾਂ ਪਰ ਜੇ ਲੱਗਦਾ ਕਿਸੇ ਨੂੰ ਰਾਜ਼ ਇਹੀ ਹੈ ਕਿ ਦਿਲੋਂ ਸਾਫ਼ ਰਹਾਓ ਬਾਕੀ ਸਭ ਚੱਲਦਾ ਰਹੇ। ਥੈਂਕ ਯੂ ਸੋ ਮੱਚ ਬਾਈ ਤੁਸੀਂ ਆਏ ਸ਼ੋ ਚ। ਥੈਂਕ ਯੂ ਬਹੁਤ ਧੰਨਵਾਦ।